ਫਿਰੋਜ਼ਪੁਰ 'ਚ ਪੰਚਾਂ ਸਰਪੰਚਾਂ ਦੇ ਸਹੁੰ ਚੁੱਕ ਸਮਾਗਮ ਦੌਰਾਨ ਕੁਲਬੀਰ ਸਿੰਘ ਜ਼ੀਰਾ ਨੇ ਨਸ਼ਿਆਂ ਦੇ ਕਾਰੋਬਾਰ 'ਚ ਪੁਲਿਸ ਅਫਸਰਾਂ ਅਤੇ ਪ੍ਰਭਾਵਸ਼ਾਲੀ ਲੋਕਾਂ ਦੀ ਮਿਲੀ ਭੁਗਤ ਸੰਬੰਧੀ ਖੁਲਾਸੇ ਕੀਤੇ ਸਨ। ਇਸ ਦੌਰਾਨ ਉਹਨਾਂ ਨਸ਼ੇ ਖਿਲਾਫ ਸਹੁੰ ਚੁੱਕਣ ਦਾ ਬਾਈਕਾਟ ਵੀ ਕਰ ਦਿੱਤਾ ਸੀ। ਕੁਲਬੀਰ ਸਿੰਘ ਜ਼ੀਰਾ ਦੇ ਇਸ ਕਦਮ ਤੋਂ ਬਾਅਦ ਇੱਕਦਮ Punjab ਪੁਲਿਸ ਜਾਗ ਗਈ ਅਤੇ ਉਹਨਾਂ ਨੇ ਵੀ ਆਨਨ ਫਾਨਨ ਵਿੱਚ ਕੁਲਬੀਰ ਸਿੰਘ ਜ਼ੀਰਾ ਦੇ ਪੀਏ ਨੀਰਜ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ। ਜਾਣਕਾਰੀ ਮੁਤਾਬਕ ਮੋਗਾ ਦੇ ਫੋਟੋਗ੍ਰਾਫਰ ਰਾਜੇਸ਼ ਕੌੜਾ ਦੇ ਕਤਲ ਮਾਮਲੇ 'ਚ ਨੀਰਜ ਕੁਮਾਰ ਦੇ ਖਿਲਾਫ 2013 'ਚ 302 ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ, ਜੋ ਕਿ 2015 ਤੋਂ ਭਗੌੜਾ ਸੀ। ਇਸ ਗ੍ਰਿਫਤਾਰੀ ਦੇ ਨਾਲ ਹੀ Punjab ਪੁਲਿਸ ਨਿਸ਼ਾਨੇ ਤੇ ਆ ਗਈ ਹੈ ਕਿ ਜੇਕਰ ਸੱਚਮੁੱਚ ਜ਼ੀਰਾ ਦਾ ਪੀਏ ਭਗੌੜਾ ਸੀ ਤਾਂ ਪੁਲਿਸ ਨੂੰ 3 ਸਾਲ ਕਿਉਂ ਲੱਗ ਗਏ ਉਸ ਨੂੰ ਗ੍ਰਿਫਤਾਰ ਕਰਨ ਵਿੱਚ।
ਅੱਜ ਸਾਨੂੰ ਸੁਬਾਹ ਪਤਾ ਲੱਗਾ ਜੀ, ਰਾਤ ਸਾਡੇ ਪਿੰਡ ਦਾ ਲੜਕਾ ਜਿਨ੍ਹਾਂ ਦੀ ਰਿਹਾਇਸ਼ ਜੀਰੇ ਆ, ਗਿੰਨੀ ਸੋਢੀ ਵਾਲਾ, ਉਹਨੂੰ ਪੁਲਿਸ ਮੋਗੇ ਦੀ ਫੜ ਕੇ ਲੈ ਆਈ ਆ। ਤੇ ਜਿਨ੍ਹਾਂ ਦਾ ਬੜਾ ਅਸੀਂ ਮੀਡੀਆ ਤੋਂ ਸਾਨੂੰ ਪਤਾ ਲੱਗਾ ਵੀ ਬੜਾ ਰੌਲਾ ਪਾ ਰਹੇ ਆ ਕਿ ਕੁਲਬੀਰ ਸਿੰਘ ਜ਼ੀਰਾ ਦਾ ਪੀਏ ਆ। ਇਹ ਸਿਰਫ ਕੁਲਬੀਰ ਸਿੰਘ ਜ਼ੀਰਾ ਨੂੰ ਬਦਨਾਮ ਕਰਨ ਦੀ ਖਾਤਰ ਉਹਦਾ ਨਾਂ ਜੋੜ ਰਹੇ ਆ। ਇੱਕ ਆਮ ਵਰਕਰ ਆ, ਜਿਵੇਂ ਅਸੀਂ ਆਮ ਵਰਕਰ ਆ, ਉੱਦਾਂ ਹੀ ਉਹ ਗਿੰਨੀ ਆਮ ਵਰਕਰ ਆ। ਇਸ ਨਾਲ ਪੀਏ ਵਾਲਾ ਉਹਦਾ ਕੋਈ ਸੰਬੰਧ ਨਹੀਂ। ਫਿਰ ਵੀ ਸਾਨੂੰ ਇਸ ਗੱਲ ਦਾ ਖਤਰਾ, ਉਹਨੂੰ ਬਦਨਾਮ ਕਰਨ ਦੀ ਖਾਤਰ ਕੋਈ ਤੇ ਨਜਾਇਜ਼ ਨਸ਼ਾ ਜਾਂ ਕੋਈ ਨਜਾਇਜ਼ ਹਥਿਆਰ ਪੁਲਿਸ ਪਾ ਸਕਦੀ ਹੈ। ਇਹ ਸਾਨੂੰ ਇਨਸਾਫ ਦਵਾਇਆ ਜਾਵੇ ਕਿ ਕੋਈ ਵੀ ਉਹਦੇ 'ਤੇ ਵੀ ਕੋਈ ਨਜਾਇਜ਼ ਅਸਲਾ ਜਾਂ ਨਸ਼ੇ ਵਗੈਰਾ, ਕੋਈ ਨਾ ਹੀ ਕੋਈ ਉਹੋ ਜਿਹਾ ਨਸ਼ਾ ਉਹ ਖਾਂਦਾ, ਨਾ ਹੀ ਇਹੋ ਜਿਹਾ ਮੁੰਡਾ ਗਲਤ ਕੰਮ ਵਾਲਾ।
ਕਿੱਥੋਂ ਗ੍ਰਿਫਤਾਰ ਕੀਤਾ ਗਿਆ ਇਹਨਾਂ ਨੂੰ ਜੀ?
ਉਹਨੂੰ ਜੀਰੇ ਤੋਂ ਕੀਤਾ ਜੀ।
2-2.5 ਸਾਲਾਂ ਤੋਂ ਪੀਓ ਸੀਗਾ, ਉਸ ਟਾਈਮ ਪੁਲਿਸ ਨੇ ਨਹੀਂ ਪਕੜਿਆ। ਤੁਸੀਂ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? 2-2.5 ਸਾਲ ਤੋਂ।
ਇਹ ਫਿਰ ਪੁਲਿਸ ਦੀ ਜੀ ਕੋਈ ਮਿਲੀ ਭੁਗਤ ਹੋ ਸਕਦੀ ਆ। ਜਿਹੜੇ 3 ਸਾਲ ਤੋਂ ਜੇ ਭਗੌੜਾ ਸੀ ਤੇ ਉਹਨੂੰ ਰਾਤ ਹੀ ਸਿਰਫ ਪੁਲਿਸ ਨੂੰ ਕਿਵੇਂ ਪਤਾ ਲੱਗ ਗਿਆ ਵੀ ਉਹ ਭਗੌੜਾ? 3 ਸਾਲ ਤੋਂ ਵੀ ਉਹ ਜੀਰੇ ਰਹਿ ਰਿਹਾ, ਆਪਦੇ ਘਰੇ ਰਹਿ ਰਿਹਾ, ਵਿਆਹ ਵਰਿਆ ਬੰਦਾ, ਬੱਚਿਆਂ 'ਚ ਰਹਿੰਦਾ, ਆਪਦਾ ਛੋਟਾ ਮੋਟਾ ਬਿਜ਼ਨਸ ਕਰਦਾ ਉਹ।
ਐਮਐਲਏ ਸਾਹਿਬ ਨਾਲ ਕਦੋਂ ਤੋਂ ਇਹਦੇ ਸੰਬੰਧ ਬਣੇ, ਕਦੋਂ ਤੋਂ ਇਹ ਜਾਣ ਲੱਗਿਆ ਐਮਐਲਏ
ਐਮਐਲਏ ਸਾਹਿਬ ਨੇ ਪਿੱਛੇ ਇਲੈਕਸ਼ਨਾਂ 'ਚ ਹੀ ਆ ਜੀ, ਇਲੈਕਸ਼ਨਾਂ 'ਚ ਹੀ ਹੋਏ ਆ।
ਹੁਣ ਤੋਂ ਹੀ?
ਹਾਂਜੀ ਹਾਂਜੀ, ਜਿਵੇਂ ਅਸੀਂ ਜਾਂਦੇ ਰੂਟੀਨ ਵੋਟਰ, ਜਿਵੇਂ ਪਿੰਡ ਦੇ ਥੋੜ੍ਹੇ ਬਹੁਤੇ ਚਲੋ ਬੰਦੇ ਜ਼ਿੰਮੇਵਾਰ ਹੁੰਦੇ ਆ।
ਨੀਰਜ ਕੁਮਾਰ ਦੀ ਸਪੋਰਟ ਵਿੱਚ ਆਏ ਸਾਬਕਾ ਸਰਪੰਚ ਦਾ ਵੀ ਦਾਅਵਾ ਹੈ ਕਿ ਪੁਲਿਸ ਨਾਜਾਇਜ਼ ਤਰੀਕੇ ਨਾਲ ਨੀਰਜ ਨੂੰ ਫਸਾ ਰਹੀ ਹੈ। ਹੁਣ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਆਖਿਰਕਾਰ ਵਿਧਾਇਕ ਜ਼ੀਰਾ ਵੱਲੋਂ ਪੁਲਿਸ ਅਫਸਰਾਂ ਵਿਰੁੱਧ ਬੋਲਣ ਤੋਂ ਬਾਅਦ ਹੀ ਕਾਰਵਾਈ ਕਿਉਂ ਕੀਤੀ ਗਈ ਹੈ। ਮੋਗਾ ਤੋਂ ਜੋਗਿੰਦਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।